ਜੀ। ਵਾਹਿਗੁਰੂ ਸਾਹਿਬ ਜੀਓ। ਜਾਰਤ ਕਰ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ। ਚੜੀ ਸਵਾਈ ਦੇਹ ਦਿਸ਼ੀ, ਕਲ ਜੁਗ ਨਾਨਕ ਨਾਮ ਧਿਆਇਆ। ਬਿਨ ਨਾਮੈ ਹੋਰ ਮੰਗਣਾ, ਸਿਰ ਦੁੱਖਾਂ ਦੇ ਦੁੱਖ ਸਬਾਇਆ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਥਾਪਿਆ ਲਹਿਣਾ ਜੀਵ ਦੇ, ਗੁਰ ਆਈ ਸਿਰ ਛਤਰ ਫਿਰਾਇਆ। ਜੋਤੀ ਜੋਤ ਮਿਲਾਏ ਕੈ, ਸਤਿਗੁਰ ਨਾਨਕ ਰੂਪ ਵਟਾਇਆ। ਲੱਖ ਨ ਕੋਈ ਸਕਈ, ਆਚਰਜੇ ਆਚਰਜ ਦਿਖਾਇਆ। ਕਾਇਆ ਪਲਟ ਸਰੂਪ ਬਣਾਇਆ, ਕਾਇਆ ਪਲਟ ਸਰੂਪ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ਼ੁਭਾਈਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠਣ ਦਾ ਇਹ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਅੱਜ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਵੀ ਹੈ, ਔਰ ਜੋ ਇਹ ਅਸੀਂ ਪਾਵਨ ਪੌੜੀ ਦੀ ਵਿਚਾਰ ਕਰਨੀ ਹੈ, ਇਹ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਦੀ ਗਾਥਾ ਨੂੰ ਬਿਆਨ ਕਰਦੀ ਹੈ। ਤੋ ਆਓ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਦੇ ਜੀਵਨ ਦੇ ਇਹ ਇੱਕ ਕਹਿ ਲਓ ਵਿਚਿੱਤਰ ਕੌਤਕ ਨੂੰ ਰਚ ਕੇ ਪਾਤਸ਼ਾਹ ਨੇ ਕਿੱਦਾਂ ਉਲਟੀ ਗੰਗ ਵਹਾਇਨ ਵਰਤਾਈ ਤੇ ਜੋਤ ਜੋਤ ਸਮਾਈ, ਆਪਾਂ ਇਸ ਪਾਵਨ ਪੌੜੀ ਦੇ ਵਿੱਚੋਂ ਸਮਝਾਂਗੇ।
ਤੋ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਜਾਰਤ ਕਰ ਮੁਲਤਾਨ ਦੀ। ਅਸਲ ਸ਼ਬਦ ਨਾ ਜ਼ਿਆਰਤ ਹੈ, ਇੱਥੇ ਜਾਰਤ ਵਰਤਿਆ, ਅਰਥ ਹੁੰਦਾ ਯਾਤਰਾ। ਇਹ ਜਾਰਤ ਸ਼ਬਦ ਯਾਤਰਾ ਤੋਂ ਬਣਿਆ। ਮੁਲਤਾਨ ਦੀ ਯਾਤਰਾ ਕਰਕੇ ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਕਰਤਾਰਪੁਰੇ ਨੂੰ ਆਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਵਾਪਸ ਕਰਤਾਰਪੁਰ ਆ ਗਏ। ਜਦੋਂ ਗੁਰਮੁਖੋ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ ਪ੍ਰਚਾਰ ਫੇਰੀਆਂ ਉਦਾਸੀਆਂ ਦੀ ਗੱਲ ਕਰਦੇ ਹਾਂ ਨਾ, ਤਾਂ ਵੈਸੇ ਬਹੁਤਾਂਤ ਵਿਦਵਾਨਾਂ ਨੇ ਉਦਾਸੀਆਂ ਤਿੰਨ ਮੰਨੀਆਂ ਨੇ, ਕੁਛ ਕੁ ਨੇ ਚਾਰ ਕਿਹਾ, ਇੱਕ ਨੇ ਪੰਜ ਵੀ ਕਿਹਾ। ਮੇਨ ਵੱਡੀਆਂ ਉਦਾਸੀਆਂ ਤਿੰਨ ਨੇ ਗੁਰੂ ਸਾਹਿਬ ਦੀਆਂ, ਇੱਕ ਹਿੰਦੂ ਤੀਰਥਾਂ ਦੇ ਵੱਲ, ਇੱਕ ਸੁਮੇਰ ਪਰਬਤ ਦੇ ਵੱਲ ਤੇ ਤੀਜੀ ਮੁਸਲਮਾਨੀ ਦੇਸ਼ਾਂ ਦੇ ਵੱਲ। ਚੌਥੀ ਜਿਹੜੀ ਹੈ ਉਹ ਇਹ ਮੁਲਤਾਨ ਦੀ ਜਿਹੜੀ ਇਹ ਯਾਤਰਾ ਹੈ ਨਾ, ਇਸੇ ਨੂੰ ਚੌਥੀ ਉਦਾਸੀ ਕਿਹਾ ਜਾਂਦਾ ਹੈ। ਜੇ ਪੁੱਛਿਆ ਨਾ ਵੀ ਚੌਥੀ ਉਦਾਸੀ ਕਿਹੜੀ ਹੈ, ਤਾਂ ਕਹਿੰਦੇ ਨੇ ਮੁਲਤਾਨ ਦੀ ਜਿਹੜੀ ਫੇਰੀ ਹੈ, ਕਿਉਂਕਿ ਕਰਤਾਰਪੁਰ ਤੋਂ ਮੁਲਤਾਨ ਬਹੁਤ ਦੂਰ ਸੀ, ਇਹਨੂੰ ਚੌਥੀ ਉਦਾਸੀ ਕਿਹਾ ਜਾਂਦਾ ਹੈ। ਤੋ ਜਾਰਤ ਕਰ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਵਾਪਸ ਆਪਣੇ ਟਿਕਾਣੇ ਕਰਤਾਰਪੁਰ ਸਾਹਿਬ ਆ ਗਏ। ਹੁਣ ਕਰਤਾਰਪੁਰ ਦੇ ਵਿੱਚ ਕੀ ਵਰਤਦਾ ਹੈ, ਕਰਤਾਰਪੁਰ ਦਾ ਮਾਹੌਲ ਕਿੱਦਾਂ ਦਾ ਹੈ? ਚੜ੍ਹੇ ਸਵਾਈ ਦੇ ਦਹੀਂ, ਕਈ ਥਾਵਾਂ ਉੱਤੇ ਦਹ ਦਿਸ਼ੀ ਵੀ ਆਇਆ, ਲਿਖਤ ਵਿੱਚ ਹੋ ਜਾਂਦਾ ਗ੍ਰੰਥਾਂ ਦੇ ਵਿੱਚ। ਚੜ੍ਹੇ ਸਵਾਈ ਦਹ ਦਿਸ਼ੀ, ਕਲਯੁਗ ਨਾਨਕ ਨਾਮ ਤੇ ਆਇਆ। ਚਾਰੇ ਦਿਸ਼ਾਵਾਂ ਦੇ ਵਿੱਚ, ਦਹਾਂ ਦਿਹੀਂ ਦਾ ਅਰਥ ਹੁੰਦਾ ਦਸੇ ਦਿਸ਼ਾਵਾਂ, ਚਾਰੇ ਪਾਸੇ ਪਾਓ, ਚਾਰੇ ਪਾਸੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜਿਹੜੀ ਮਹਿਮਾ ਹੈ, ਚੜ੍ਹੇ ਸਵਾਈ, ਉਹ ਬਹੁਤ ਜ਼ਿਆਦਾ ਵੱਧ ਗਈ। ਸਵਾਈ ਦਾ ਅਰਥ ਵੈਸੇ ਵੱਧ ਹੁੰਦਾ ਹੈ। ਆਮ ਤੌਰ ਉੱਤੇ ਅਸੀਂ ਕਹਿੰਦੇ ਹਾਂ ਜੀ ਸਵਾਇਆ ਗੱਫਾ, ਪਰ ਅਸਲ ਵਿੱਚ ਉਹਦਾ ਅਰਥ ਬਹੁਤ ਹੁੰਦਾ ਹੈ, ਵੱਧ ਤੋਂ ਵੱਧ ਸਵਾਇਆ।
ਤੋ ਗੁਰੂ ਨਾਨਕ ਸਾਹਿਬ ਦੀ ਮਹਿਮਾ ਹੁਣ ਦਿਨੋਂ ਦਿਨ ਵੱਧ ਗਈ ਚਾਰੇ ਪਾਸੇ ਤੋਂ। ਕਿਉਂ ਵਧੀ? ਕਿਉਂਕਿ ਭਾਈ ਗੁਰਦਾਸ ਸਾਹਿਬ ਕਹਿੰਦੇ ਕਲਯੁਗ ਨਾਨਕ ਨਾਮ ਧਿਆਇਆ। ਕਲਯੁਗਾਂ ਦੇ ਜੀਵਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਕ ਨਾਮ ਦੀ ਦਾਤ ਬਖਸ਼ੀ, ਇੱਕ ਨਾਮ ਧਿਆਇਆ ਲੋਕਾਂ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ। ਸਤਿਗੁਰਾਂ ਨੇ ਇਹ ਨਾਮ ਦੀਆਂ ਦਾਤਾਂ ਵੰਡੀਆਂ ਗੁਰਮੁਖੋ। ਇਹ ਕਹਿ ਲਓ ਵੀ ਸਪਸ਼ਟ ਰੂਪ ਦੇ ਵਿੱਚ, ਕਿਉਂਕਿ ਨਾ ਇੱਕ ਨੁਕਤਾ ਹੋਰ ਸਮਝੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਮਹਿਮਾ। ਗੁਰਮੁਖੋ, ਨਾਮ ਜਪਣ ਦੀ ਮਹਿਮਾ ਪੁਰਾਣੇ ਹਿੰਦੂ ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਹੈ। ਇਹ ਨਹੀਂ ਹੈ ਵੀ ਨਾਮ ਜਪਣ ਦੀ ਮਹਿਮਾ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਪਹਿਲਾਂ ਕਿਸੇ ਕੀਤੀ ਨਹੀਂ, ਬਿਲਕੁਲ ਕਰਦੇ ਰਹੇ ਹੈ। ਜਿੰਨੇ ਭਗਤ ਸਾਹਿਬਾਨ ਨੇ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹੀ ਹੋਏ ਆ ਸਾਰੇ। ਪਰ ਜਿੰਨਾ ਨਾਲ ਨਾਮ ਤਾਂ ਜਪਾਉਂਦੇ ਸੀ, ਪਰ ਅਵਤਾਰਵਾਦ, ਪੂਜਾਵਾਦ ਤੇ ਮੂਰਤੀ ਪੂਜਾ ਨੂੰ ਰਿਜੈਕਟ ਨਹੀਂ ਸੀ ਕਰਦੇ, ਨਾਲ ਉਹ ਵੀ ਚੱਲਦੀ ਸੀ। ਮੰਦਰ ਦੇ ਵਿੱਚ ਗੀਤਾ ਵੀ ਗਾਈ ਜਾ ਰਹੀ ਹੈ। ਹੁਣ ਗੀਤਾ ਸ਼ਬਦ ਹੀ ਹੈ ਨਾ, ਗੀਤਾ ਸ਼ਲੋਕ ਹੈ, ਗਿਆਨ ਹੈ ਕ੍ਰਿਸ਼ਨ ਜੀ ਦਾ। ਮੰਦਰ ਵਿੱਚ ਗੀਤਾ ਵੀ ਗਾਈ ਜਾ ਰਹੀ ਹੈ, ਪਰ ਪੂਜਾ ਪੱਥਰ ਦੀ ਮੂਰਤੀ ਦੀ ਹੋ ਰਹੀ ਹੁੰਦੀ ਸੀ। ਦੋਨੇ ਗੱਲਾਂ ਹੀ ਚੱਲਦੀਆਂ ਸੀ। ਸ਼ਿਵ ਪੁਰਾਣ ਵੀ ਪੜ੍ਹਿਆ ਜਾ ਰਿਹਾ ਹੁੰਦਾ ਸੀ ਤੇ ਸ਼ਿਵ ਦੀ ਪੱਥਰ ਦੀ ਮੂਰਤੀ ਬਣਾ ਕੇ ਮੱਥਾ ਲੋਕ ਉਹਨੂੰ ਟੇਕਦੇ ਸੀ। ਭਾਵ ਕਿ ਪੂਜਿਆ ਕਿਸੇ ਹੋਰ ਚੀਜ਼ ਨੂੰ ਜਾਂਦਾ ਸੀ, ਗੁਣ ਕਿਸੇ ਹੋਰ ਤਰੀਕੇ ਨਾਲ ਗਾਏ ਜਾਂਦੇ ਸੀ। ਗੁਰੂ ਬਾਬੇ ਨੇ ਕਿਹਾ ਨਹੀਂ, ਇੱਕ ਦੇ ਨਾਲ ਸ਼ਬਦ ਨਾਲ ਹੀ ਜੁੜਨਾ ਹੈ ਭਾਈ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਿੱਖ ਦੀ ਝੋਲੀ ਇਹ ਦਾਤ ਪਾਈ, ਥਾਪਿਆ ਨਾ ਜਾਏ ਕੀਤਾ ਨਾ ਕੋਈ। ਉਹਨੂੰ ਕਿਸੇ ਥਾਂ ਤੇ ਸਥਾਪਿਤ ਨਹੀਂ ਕੀਤਾ ਜਾ ਸਕਦਾ। ਕੀਤਾ ਨਾ ਹੋਏ ਉਹਨੂੰ ਕੀਤਾ ਨਹੀਂ, ਪੈਦਾ ਨਹੀਂ ਕੀਤਾ ਜਾ ਸਕਦਾ, ਉਹਨੂੰ ਬਣਾਇਆ ਨਹੀਂ ਜਾ ਸਕਦਾ। ਮੂਰਤੀ ਬਣਦੀ ਹੈ ਔਰ ਆਮ ਇਨਸਾਨ ਦੁਆਰਾ ਬਣਦੀ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਸਪਸ਼ਟ ਸਿੱਧਾ ਹੀ ਗੁਰਮੁਖੋ ਇੱਕੋ ਹੀ ਬਚਨ ਕਿਹਾ ਵੀ ਕਲਯੁਗ ਦੇ ਵਿੱਚ ਕੇਵਲ ਇੱਕ ਨਾਮ ਦੀ ਮਹਿਮਾ ਹੈ। ਔਰ ਨਾਮ ਕਿਹਦਾ ਜਪਣਾ ਹੈ? ਜਿਹੜਾ ਆਕਾਰ ਤੋਂ ਰਹਿਤ ਹੈ। ਨਾਮ ਕਿਹਦਾ ਜਪਣਾ ਹੈ? ਜਿਹੜਾ ਅਜੂਨੀ ਹੈ, ਜੂਨੀਆਂ ਤੋਂ ਰਹਿਤ ਹੈ, ਜਨਮ ਤੋਂ ਰਹਿਤ ਹੈ। ਨਾਮ ਕਿਹਦਾ ਜਪਣਾ ਹੈ? ਜਿਹਨੂੰ ਬਣਾਇਆ ਹੀ ਨਹੀਂ ਜਾ ਸਕਦਾ, ਪੈਦਾ ਹੀ ਨਹੀਂ ਕੀਤਾ ਜਾ ਸਕਦਾ, ਸਥਾਪਿਤ ਹੀ ਨਹੀਂ ਕੀਤਾ ਜਾ ਸਕਦਾ। ਸਿੱਧਾ ਬਾਬੇ ਨੇ ਕਿਹਾ ਜਿਹਨੂੰ ਬਾਹਰ ਦੀ ਅੱਖ ਨਾਲ ਦੇਖਿਆ ਨਹੀਂ ਜਾ ਸਕਦਾ, ਜੋ ਦਿਖ ਰਿਹਾ ਹੈ ਅੱਖ ਦੇ ਨਾਲ ਉਹ ਰੱਬ ਨਹੀਂ ਹੈ। ਇਹ ਜਿਹੜਾ ਸਪਸ਼ਟ ਕਹਿਣਾ ਸੀ ਨਾ, ਇਹ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ।
ਤੋ ਨਾਨਕ ਨਾਮ ਧਿਆਇਆ, ਗੁਰੂ ਨਾਨਕ ਸਾਹਿਬ ਨੇ ਕਲਯੁਗਾਂ ਦੇ ਜੀਵਾਂ ਦੇ ਅੰਦਰ ਇਹ ਨਾਮ ਦੀ ਸਿਮਰਨ ਜੀ ਜੋਤ ਜਗਾਈ। ਵਿਣ ਨਾਮੈ ਹੋਰ ਮੰਗਣਾ। ਫਿਰ ਗੁਰੂ ਬਾਬੇ ਨੇ ਇਹ ਵੀ ਸਮਝਾਇਆ ਕਿ ਇਹ ਦੁਨੀਆ ਦੇ ਲੋਗੋ, ਸੁੱਖ ਚਾਹੁੰਦੇ ਹੋ ਤੇ ਨਾਮ ਤੋਂ ਬਿਨਾਂ ਕੁਛ ਹੋਰ ਨਹੀਂ ਮੰਗਣਾ। ਨਾਮ ਤੋਂ ਬਿਨਾਂ ਜੋ ਕੁਛ ਅਸੀਂ ਮੰਗਾਂਗੇ, ਕਿਉਂਕਿ ਮਨੁੱਖ ਦਾ ਸੁਭਾਅ ਹੈ ਗੁਰਮੁਖੋ, ਇਹ ਦਾਤ ਨਾਲ ਜੁੜ ਜਾਂਦਾ ਹੈ। ਇਹ ਨਹੀਂ ਵੀ ਰੱਬ ਦੀਆਂ ਦਾਤਾਂ ਮਾੜੀਆਂ ਹੁੰਦੀਆਂ ਨੇ, ਬਿਲਕੁਲ ਨਹੀਂ। ਜੇ ਸਾਨੂੰ ਧਨ ਬਖਸ਼ਿਆ, ਦੌਲਤ ਬਖਸ਼ੀ, ਸ਼ੋਭਾ ਵਡਿਆਈ ਬਖਸ਼ਿਆ, ਧੀਆਂ ਪੁੱਤਰ ਬਖਸ਼ੇ, ਇਹ ਰੱਬ ਦੀ ਬਖਸ਼ੀ ਹੈ ਨਾ। ਜੋ ਚੀਜ਼ ਰੱਬ ਨੇ ਬਖਸ਼ੀ ਉਹ ਮਾੜੀ ਤੇ ਹੋ ਨਹੀਂ ਸਕਦੀ। ਪਰ ਪਾਤਸ਼ਾਹ ਕਹਿੰਦੇ ਮਨੁੱਖ ਦਾ ਸੁਭਾਅ ਕੀ ਸੀ? ਇਹ ਰੱਬ ਨੂੰ ਭੁੱਲ ਜਾਂਦਾ ਸੀ ਤੇ ਦਾਤ ਨਾਲ ਜੁੜ ਜਾਂਦਾ ਸੀ। ਸੌਖਾ ਜਿਹਾ ਕਹਿ ਲਓ ਵੀ ਮਾਂ ਨੇ ਪੁੱਤਰ ਨੂੰ, ਬੱਚੇ ਨੂੰ, ਆਪਣੇ ਛੋਟੇ ਜਿਹੇ ਬੱਚੇ ਨੂੰ ਖਿਡੌਣਾ ਲਿਆ ਕੇ ਦਿੱਤਾ। ਖਿਡੌਣਾ ਕਾਹਦੇ ਲਈ ਸੀ? ਵੀ ਖੁਸ਼ ਰਹੇਗਾ, ਖੇਡੀ ਜਾਏਗਾ। ਉਹ ਬੱਚਾ ਖਿਡੌਣੇ ਦੇ ਵਿੱਚ ਇੰਨਾ ਕੁ ਮਸਤ ਹੋਇਆ, ਮਾਂ ਨੂੰ ਹੀ ਭੁੱਲ ਗਿਆ। ਇਦਾਂ ਹੀ ਕਰਦਾ ਸੀ। ਇਹ ਧਨ, ਇਹ ਦੌਲਤ ਤਾਂ ਗੁਰਮੁਖੋ ਖਿਡੌਣੇ ਰੂਪ ਸੀ, ਥੋੜੇ ਸਮੇਂ ਦਾ ਮਨ ਪਰਚਾਉਣਾ ਸੀ ਇਹ ਤਾਂ, ਪਰ ਮਨੁੱਖ ਇਹਦੇ ਪਿੱਛੇ ਲੱਗ ਗਿਆ। ਤੋ ਗੁਰੂ ਬਾਬੇ ਨੇ ਕਿਹਾ ਨਹੀਂ ਭਾਈ, ਜੇ ਲੋੜੋਂ ਵੱਧ ਕਿਸੇ ਨਾਲ ਆਪਣਾ ਚਿੱਤ ਜੋੜਾਂਗੇ ਨਾ, ਉਹ ਚੀਜ਼ ਦੁਖੀ ਕਰਦੀ ਹੈ, ਦੁਖੀ ਕਰਦੀ ਹੈ। ਇਸ ਦਾ ਕਹਿ ਲਓ ਲੋੜੋਂ ਵੱਧ ਇੱਕ ਮਾਂ ਪੁੱਤ ਨਾਲ ਵੀ ਚਿੱਤ ਜੋੜ ਲੈ ਨਾ, ਉਹ ਦੁਖੀ ਹੁੰਦੀ ਹੈ। ਕਿਉਂ ਦੁਖੀ ਹੁੰਦੀ? ਤੁਸੀਂ ਸੋਚ ਕੇ ਦੇਖੋ, ਜੇ ਪੁੱਤ ਮਾਂ ਦੇ ਕੋਲ ਹੀ ਬੈਠਾ ਰਵੇ ਫਿਰ ਵੀ ਦੁਖੀ ਹੈ, ਲੈ ਕੋਲ ਹੀ ਬੈਠਾ ਕੰਮ ਨਹੀਂ ਕਰਦਾ, ਇਹ ਘਰੇ ਹੀ ਬੈਠਾ ਰਹਿੰਦਾ ਫਿਰ ਵੀ ਦੁਖੀ ਹੈ ਨਾ। ਅੱਛਾ ਜੇ ਘਰੇ ਆਵੇ ਹੀ ਨਾ ਫਿਰ ਵੀ ਦੁਖੀ ਹੈ, ਹਾਏ ਘਰੇ ਨਹੀਂ ਆਉਂਦਾ, ਫਿਰ ਵੀ ਦੁਖੀ ਹੈ। ਜੇ ਪੁੱਤ ਦਾ ਵਿਆਹ ਨਾ ਹੋਵੇ ਤਾਂ ਵੀ ਦੁਖੀ ਹੈ ਵੀ ਹਾਏ ਵਿਆਹ ਨਹੀਂ ਹੁੰਦਾ ਪਿਆ। ਜੇ ਆ ਵਿਆਹ ਹੋ ਜੇ ਫਿਰ ਦੁਖੀ ਹੈ, ਕਹਿੰਦੇ ਪੁੱਤ ਤਾਂ ਨੂੰਹ ਦਾ ਹੀ ਬਣ ਗਿਆ। ਦੁੱਖ ਹੀ ਦੁੱਖ ਹੈ ਨਾ, ਕਿਹੜੇ ਪਾਸੇ ਕੀ ਕਿੱਦਾਂ ਕਰਾਂਗੇ? ਤੋ ਪਾਤਸ਼ਾਹ ਕਹਿੰਦੇ ਨੇ ਇਹ ਜੀਵਨ ਦਾ ਇੱਕ ਇੱਕ ਚੱਕਰ ਹੈ ਗੁਰਮੁਖੋ। ਸੁੱਖ ਜਿਹੜਾ ਹੈ ਉਹ ਨਾਮ ਦੇ ਵਿੱਚ ਹੈ। ਇਸ ਕਰਕੇ ਵਿਣ ਨਾਮੈ ਹੋਰ ਮੰਗਣਾ, ਨਾਮ ਤੋਂ ਬਿਨਾਂ ਕਿਸੇ ਹੋਰ ਦੇ ਵਿੱਚੋਂ ਸੁੱਖ ਮੰਗਣਾ। ਪਾਤਸ਼ਾਹ ਕਹਿੰਦੇ ਸਿਰ ਦੁੱਖਾਂ ਦੇ ਦੁੱਖ ਸਬਾਇਆ। ਗੁਰੂ ਨਾਨਕ ਸਾਹਿਬ ਨੇ ਕਿਹਾ ਨਹੀਂ ਭਾਈ, ਨਾਮ ਤੋਂ ਬਿਨਾਂ ਕਿਸੇ ਹੋਰ ਚੀਜ਼ ਦੇ ਵਿੱਚੋਂ ਸੁੱਖ ਮੰਗਾਂਗੇ, ਸੁੱਖ ਲੋੜਾਂਗੇ, ਇਹ ਦੁੱਖ ਹੀ ਪੈਦਾ ਹੋਣਗੇ।
ਜਿਸ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇ ਨਾਮ ਸੰਤੋਖੀਆ। ਮੈਨੂੰ ਨਾਮ ਦੀ ਦਾਤ ਦੇਵੋ ਸਤਿਗੁਰੂ, ਮੈਂ ਸੰਤੋਖੀਆ ਹੋ ਜਾਵਾਂ। ਕਿਉਂਕਿ ਨਾਮ ਤੋਂ ਬਿਨਾਂ ਤੇ ਸੰਤੋਖੀਆ ਨਹੀਂ ਨਾ ਹੋਏਗਾ, ਤੇ ਸੰਤੋਖ ਤੋਂ ਬਿਨਾਂ ਗੁਰਮੁਖੋ ਸੁੱਖ ਨਹੀਂ। ਰਾਜਾ ਕੌਣ ਹੈ? ਪਾਤਸ਼ਾਹ ਕਹਿੰਦੇ ਜਿਹਦੇ ਕੋਲੇ ਸੰਤੋਖ ਹੈ। ਕਿਹਾ ਨਾ ਪਾਤਸ਼ਾਹ ਨੇ, ਕੌਣ ਹੈ? ਬਿਨਾਂ ਸੰਤੋਖ ਨਹੀਂ ਕੋ ਰਾਜਾ। ਬਿਨਾਂ ਰਾਜੇ ਸੰਤੋਖ ਤੋਂ ਬਿਨਾਂ ਤੇ ਕੋਈ ਰਾਜਾ ਹੀ ਨਹੀਂ ਹੈ। ਤਖਤ ਤੇ ਬੈਠਾ ਵੀ ਮੰਗਤਾ ਹੀ ਹੈ, ਹੋਰ ਮੰਗੀ ਜਾਂਦਾ ਹੈ। ਵਿਣ ਨਾਮੈ ਹੋਰ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਅਗਲਾ ਬਚਨ, ਮਾਰਿਆ ਸਿੱਕਾ ਜਗਤ ਵਿੱਚ। ਸਿੱਕਾ ਦਾ ਅਰਥ ਹੁੰਦਾ ਹੁਕਮ ਚਲਾਉਣਾ। ਪੁਰਾਣੇ ਸਮੇਂ ਲੋਕ ਗੁਰਮੁਖੋ ਜਿਹਦਾ ਰਾਜ ਹੁੰਦਾ ਸੀ ਉਹ ਸਿੱਕਾ ਚਲਾਉਂਦਾ ਹੁੰਦਾ ਸੀ। ਸਿੱਕਾ ਦਾ ਅਰਥ ਕਰੰਸੀ ਹੁੰਦਾ ਹੈ, ਸੌਖਾ ਜਿਹਾ ਲਾ ਲਈਏ ਤਾਂ। ਪਰ ਕਰੰਸੀ ਕਿਹਦੀ ਚੱਲਦੀ ਹੈ? ਜਿਹਦਾ ਰਾਜ ਹੋਵੇ, ਜਿਹਦਾ ਹੁਕਮ ਚੱਲਦਾ ਹੋਵੇ। ਤੋ ਸਿੱਕਾ ਚਲਾਉਣ ਦਾ ਅਰਥ ਹੈ, ਮਾਰਿਆ ਸਿੱਕਾ ਦਾ ਅਰਥ ਹੈ ਹੁਕਮ ਚਲਾਉਣਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਗਤ ਦੇ ਵਿੱਚ ਇੱਕ ਪਰਮਾਤਮਾ ਦੇ ਹੁਕਮ ਨੂੰ ਚਲਾਇਆ, ਇੱਕ ਪਰਮਾਤਮਾ ਦੇ ਹੁਕਮ ਦਾ ਪ੍ਰਚਾਰ ਕੀਤਾ। ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਨੇ ਇੱਕ ਨਵਾਂ ਪੰਥ, ਉਹ ਪੰਥ ਜਿਹੜਾ ਮੈਲ ਤੋਂ ਰਹਿਤ ਸੀ, ਉਹ ਪੰਥ ਜਿਹਦੇ ਵਿੱਚ ਕਰਮ ਕਾਂਡਾਂ ਦੀ, ਹੰਕਾਰ ਦੀ, ਹਉਮੈ ਦੀ ਮੈਲ ਨਹੀਂ ਸੀ, ਨਰੋਲ ਇੱਕ ਪੂਰਨ ਸ਼ੁੱਧ ਰੱਬ ਦੇ ਘਰ ਦਾ ਰਸਤਾ ਦਿਖਾਇਆ ਗੁਰੂ ਪਾਤਸ਼ਾਹ ਨੇ। ਸਾਰਿਆਂ ਤੋਂ ਵੱਖਰਾ ਪੰਥ ਚਲਾਇਆ, ਇਦਾਂ ਲਾ ਲਈਏ, ਜਿਸ ਪੰਥ ਦੇ ਵਿੱਚ ਇੱਕ ਪਰਮਾਤਮਾ ਤੋਂ ਬਿਨਾਂ ਕੋਈ ਦੂਜਾ ਨਹੀਂ ਸੀ, ਨਾ ਕੋਈ ਦੇਵੀ ਸੀ, ਨਾ ਕੋਈ ਦੇਵਤਾ ਸੀ, ਨਾ ਕੋਈ ਕਰਮ ਕਾਂਡ ਸੀ, ਨਾ ਇੱਕੋ ਹੀ ਸੀ, ਇੱਕ ਪਰਮੇਸ਼ਰ ਤੇ ਉਹਦਾ ਨਾਮ। ਮਨੁੱਖਤਾ ਨੂੰ ਗੁਰਮੁਖੋ ਸੌਖਾ ਕਰ ਦਿੱਤਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਕੁਛ ਨਹੀਂ ਕਰਨ ਦੀ ਲੋੜ, ਦੋ ਹੀ ਚੀਜ਼ਾਂ ਕਰਨੀਆਂ, ਹੁਕਮ ਰਜ਼ਾਈ ਚੱਲਣਾ ਤੇ ਉਹਦਾ ਨਾਮ ਧਿਆਉਣਾ ਬਸ। ਇਹ ਔਖਾ ਤੇ ਅਸੀਂ ਕਰਤਾ ਨਾ ਧਰਮ ਨੂੰ ਇਦਾਂ। ਤੂੰ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਥਾਪਿਆ ਲਹਿਣਾ ਜੀਵਾਂ ਦੇ। ਇਹ ਦੁਨੀਆ 'ਚ ਪਹਿਲੀ ਵਾਰ ਹੋਇਆ ਸੀ ਜਿਹੜਾ ਅੱਜ ਆਪਾਂ ਜੋਤੀ ਜੋਤ ਪੁਰਬ ਮਨਾ ਰਹੇ ਹਾਂ। ਦੁਨੀਆ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਪੈਗੰਬਰ ਨੇ ਆਪਣੇ ਜਿਉਂਦੇ ਜੀ ਆਪਣੇ ਕਿਸੇ ਸੇਵਕ ਨੂੰ ਆਪਣਾ ਰੂਪ ਬਣਾ ਦਿੱਤਾ ਹੋਵੇ।
ਪਹਿਲੀ ਵਾਰ ਥਾਪਿਆ ਲਹਿਣਾ ਜੀਵਨ ਦੇ ਜਿਉਂਦਿਆਂ ਹੋਇਆਂ ਬਾਬੇ ਲਹਿਣੇ ਨੂੰ ਆਪਣੀ ਥਾਂ ਤੇ ਥਾਪਿਆ। ਗੁਰਿਆਈ ਸਿਰ ਛਤਰ ਫਰਾਇਆ ਤੇ ਗੁਰਤਾ ਗੱਦੀ ਦਾ ਛਤਰ ਬਾਬੇ ਲਹਿਣੇ ਦੇ ਸਿਰ ਤੇ ਚਲਾ ਦਿੱਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪ ਚਾਰ ਪਰਕਰਮਾ ਕਰਕੇ ਆਪ ਬਾਬਾ ਲਹਿਣਾ ਜੀ ਨੂੰ ਮੱਥਾ ਟੇਕ ਕੇ ਬਾਬਾ ਲਹਿਣਾ ਜੀ ਦੇ ਕੋਲ ਨੀਵੇਂ ਥਾਂ ਤੇ ਬੈਠ ਗਏ ਤੇ ਬਾਬੇ ਲਹਿਣੇ ਨੂੰ ਗੁਰੂ ਅੰਗਦ ਬਣਾ ਕੇ ਉੱਚੀ ਥਾਂ ਤੇ ਬਿਠਾ ਦਿੱਤਾ। ਗੁਰਮੁਖੋ, ਇਹ ਕੋਈ ਸੌਖਾ ਨਹੀਂ ਸੀ। ਜੇ ਤੁਸੀਂ ਕਦੇ ਗੂਗਲ ਤੇ ਸਰਚ ਮਾਰੋ ਨਾ, ਤੇ ਇੰਗਲੈਂਡ ਦੀ ਇੱਕ ਕਹਾਣੀ ਆਉਂਦੀ ਹੈ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਜੇਮਸ ਦੁੱਤੀਏ ਰਾਜੇ ਦੀ ਮੌਤ ਹੋ ਗਈ ਇੰਗਲੈਂਡ ਦੇ ਵਿੱਚ। ਇਹ ਪਹਿਲੀ ਰੈਵੋਲੂਸ਼ਨ ਇਹਨੂੰ ਮੰਨਿਆ ਜਾਂਦਾ, ਇਤਿਹਾਸ ਦੀ ਪਹਿਲੀ ਕ੍ਰਾਂਤੀ। ਇੱਦਾਂ ਜੇਮਸ ਦੁੱਤੀਏ ਰਾਜੇ ਦੀ ਇੰਗਲੈਂਡ ਵਿੱਚ ਮੌਤ ਹੋ ਗਈ। ਉਹਨਾਂ ਨੇ ਉਹਦਾ ਜਿਹੜਾ ਪੁੱਤਰ ਸੀ ਜੇਮਸ ਤ੍ਰਿਤੀਏ, ਉੱਥੋਂ ਦੀ ਕੈਬਨਿਟ ਨੇ ਉਹਨੂੰ ਤਖਤ ਤੇ ਨਹੀਂ ਬਿਠਾਇਆ। ਉਹ ਕਹਿੰਦੇ ਵੀ ਨਿਕੰਮਾ, ਇਹਨੂੰ ਨਹੀਂ ਬਿਠਾਉਣਾ। ਪੁੱਛਿਆ ਵੀ ਕੌਣ? ਜੇਮਸ ਦੀ ਇੱਕ ਧੀ ਸੀ ਮੈਰੀ, ਉਹ ਵਿਆਹੀ ਹੋਈ ਸੀ, ਉਹਦਾ ਉਹਦਾ ਘਰ ਵਾਲਾ ਸੀ, ਉਹਦਾ ਨਾਮ ਸੀ ਫਿਲਿਪਸ, ਉਹਨੂੰ ਤਖਤ ਤੇ ਬਿਠਾ ਦਿੱਤਾ। ਵੀ ਇੱਕ ਰਾਜੇ ਤੋਂ ਬਾਅਦ ਉਹਦੇ ਪੁੱਤਰ ਦੀ ਥਾਂ ਦੇ ਉੱਤੇ ਉਹਦਾ ਜਵਾਈ ਗੱਦੀ ਉੱਤੇ ਬੈਠਾ, ਔਰ ਇਸ ਘਟਨਾ ਨੂੰ ਦੁਨੀਆ ਵਿੱਚ ਬਹੁਤ ਵੱਡੀ ਮੰਨਿਆ ਜਾਂਦਾ ਹੈ ਵੀ ਕਿਸੇ ਰਾਜੇ ਦੇ ਸਮੇਂ ਐਸਾ ਹੋਇਆ, ਉਹਦੇ ਪੁੱਤਰ ਦੀ ਥਾਂ ਉੱਤੇ ਉਹਦਾ ਜਵਾਈ ਬੈਠਾ। ਪਰ ਉਸ ਤੋਂ ਡੇਢ ਸੌ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਰਤਾਰਪੁਰ ਉਸ ਤੋਂ ਵੀ ਵੱਡੀ ਕ੍ਰਾਂਤੀ ਕੀਤੀ, ਜਿੱਥੇ ਗੱਦੀ ਭਾਵੇਂ ਠੀਕ ਆ ਪੁੱਤ ਨਹੀਂ ਬੈਠਾ, ਜਵਾਈ ਬੈਠਾ, ਗੱਦੀ ਤਾਂ ਘਰ 'ਚ ਹੀ ਰਹੀ ਨਾ, ਪੁੱਤ ਨਹੀਂ ਤੇ ਧੀ ਦਾ ਘਰ ਵਾਲਾ ਬਹਿ ਗਿਆ। ਇਹ ਇਹ ਸੋਲਾਂ ਸੌ ਅਠਾਸੀ ਦੀ ਘਟਨਾ ਹੈ। ਗਲੋਰੀਅਸ ਇਦਾਂ ਰੈਵੋਲੂਸ਼ਨ ਉਹਦਾ ਨਾਮ ਹੈ। ਤੁਸੀਂ ਸਰਚ ਮਾਰੋ, ਗੂਗਲ ਤੇ ਸਰਚ ਮਾਰੋ ਗਲੋਰੀਅਸ ਰੈਵੋਲੂਸ਼ਨਰੀ, ਉਹ ਚੈਪਟਰ ਹੈ ਇੱਕ ਪੂਰਾ ਗੂਗਲ ਦੇ ਉੱਪਰ। ਪਰ ਉਸ ਤੋਂ ਡੇਢ ਸੌ ਸਾਲ ਪਹਿਲਾਂ ਗੁਰੂ ਬਾਬੇ ਨੇ ਆਹ ਘਟਨਾ ਵਰਤਾਈ। ਥਾਪਿਆ ਲਹਿਣਾ ਜੀਵਨ ਦੇ ਗੁਰਿਆਈ ਸਿਰ ਛਤਰ ਝੁਲਾਇਆ, ਜੋਤੀ ਜੋਤ ਮਿਲਾਏ ਕੈ। ਹੁਣ ਆਮ ਤੌਰ ਦੇ ਉੱਤੇ ਨਾ ਮੈਨੂੰ ਵੀ ਗੁਰਮੁਖ ਇਸ ਗੱਲ ਦੀ ਸਮਝ ਨਹੀਂ ਅੱਜ ਤੱਕ ਪਈ ਵੀ ਅਸੀਂ ਸਰੀਰ ਤਿਆਗਣ ਦੇ ਦਿਨ ਨੂੰ ਜੋਤੀ ਜੋਤ ਕਿਉਂ ਕਹਿਣ ਲੱਗ ਪਏ। ਇਤਿਹਾਸਕਾਰਾਂ ਵੀ ਕਹਿਣ ਲੱਗ ਪਿਆ, ਪਰ ਮੈਂ ਬਹੁਤ ਖੋਜਿਆ, ਮੈਨੂੰ ਇੱਥੇ ਭਾਈ ਗੁਰਦਾਸ ਸਾਹਿਬ ਕਹਿੰਦੇ ਜੋਤੀ ਜੋਤ ਮਿਲਾਏ ਕੈ, ਆਪਣੇ ਗਿਆਨ ਦੀ ਜੋਤ ਨੂੰ ਬਾਬੇ ਲਹਿਣੇ ਦੀ ਆਤਮਾ ਨਾਲ ਮਿਲਾ ਦਿੱਤਾ। ਅਸਲ ਵਿੱਚ ਜੋਤ ਇਹ ਹੈ, ਜੋਤ ਦਾ ਅਰਥ ਗਿਆਨ ਹੁੰਦਾ ਹੈ।
ਜੋਤ ਦਾ ਕੀ ਅਰਥ ਹੁੰਦਾ ਹੈ? ਗਿਆਨ। ਕਿਉਂਕਿ ਜੋ ਚਾਨਣ ਕਰਦੀ ਹੈ ਨਾ, ਚਾਨਣ ਦਾ ਕੀ ਅਰਥ ਹੈ? ਗਿਆਨ। ਜਿਹੜਾ ਗਿਆਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਹ ਜੋਤ ਰੂਪੀ ਗਿਆਨ ਬਾਬੇ ਲਹਿਣੇ ਦੇ ਅੰਦਰ ਰੱਖ ਦਿੱਤਾ। ਇਹਨੂੰ ਕਿਹਾ ਗੁਰੂ ਨਾਨਕ ਸਾਹਿਬ ਦੀ ਜੋਤ ਬਾਬੇ ਲਹਿਣੇ ਅੰਦਰ ਸਮਾ ਗਈ। ਅਸਲ ਹੋਣਾ ਇਹ ਚਾਹੀਦਾ ਵੀ ਜਿਸ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਬੇ ਲਹਿਣੇ ਦੇ ਅੰਦਰ ਆਪਣੇ ਆਪ ਨੂੰ ਟਿਕਾ ਲਿਆ, ਬਾਬੇ ਲਹਿਣੇ ਦੇ ਅੰਦਰ ਆਪਣੇ ਸਰੂਪ ਨੂੰ ਰੱਖ ਦਿੱਤਾ, ਕਿਹਾ ਜਾਣਾ ਚਾਹੀਦਾ ਗੁਰੂ ਨਾਨਕ ਸਾਹਿਬ ਦੀ ਜੋਤ ਬਾਬੇ ਲਹਿਣੇ ਅੰਦਰ ਸਮਾ ਗਈ। ਅਸਲ ਜਿੱਤ ਉਹ ਹੁੰਦਾ ਹੈ। ਪਰ ਇਦਾਂ ਹਰ ਇਹ ਇਤਿਹਾਸ ਵਿੱਚ ਪ੍ਰਚਲਿਤ ਇਹੀ ਹੋ ਗਿਆ ਕਿ ਜਿੱਦੇ ਸਰੀਰ ਤੇ ਆ ਗਿਆ। ਉਹ ਤਾਂ ਪੰਜ ਤੱਤ ਨੇ, ਉਹ ਪੰਜ ਤੱਤ ਆਪਸ ਵਿੱਚ ਮਿੱਟੀ ਨਾਲ ਮਿੱਟੀ ਮਿਲ ਗਈ, ਪਾਣੀ ਨਾਲ ਪਾਣੀ ਮਿਲ ਗਿਆ, ਹਵਾ ਨਾਲ ਹਵਾ ਮਿਲ ਗਈ। ਤੋ ਇੱਥੇ ਭਾਈ ਗੁਰਦਾਸ ਸਾਹਿਬ ਜਿਹੜਾ ਜੋਤੀ ਜੋਤ ਮਿਲਾਏ ਕਹਿ ਰਹੇ ਨੇ ਨਾ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਗਿਆਨ ਦੀ ਜੋਤ ਭਾਈ ਲਹਿਣੇ ਦੇ ਅੰਦਰ ਜਿਹੜੀ ਸੀ ਉਹ ਕਨਵਰਟ ਹੋ ਗਈ, ਉਹਨੂੰ ਜੋਤੀ ਜੋਤ ਮਿਲਾਏ ਕਹਿ ਰਹੇ ਨੇ। ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਗੁਰੂ ਨਾਨਕ ਸਾਹਿਬ ਨੇ ਆਪਣਾ ਰੂਪ ਬਦਲ ਲਿਆ। ਲੱਖ ਨਾ ਕੋਈ ਸਕਈ, ਲੱਖ ਦਾ ਅਰਥ ਹੁੰਦਾ ਸਮਝਣਾ। ਗੁਰੂ ਨਾਨਕ ਸਾਹਿਬ ਦੇ ਇਸ ਅਜੀਬ ਜਿਹੇ ਕੌਤਕ ਨੂੰ ਦੁਨੀਆ ਦੇ ਬਹੁਤੇ ਲੋਕ ਨਹੀਂ ਸਮਝ ਸਕੇ ਵੀ ਕਰ ਕੀ ਦਿੱਤਾ ਬਾਬੇ ਨੇ। ਆਚਰਜੇ ਆਚਰਜ ਦਿਖਾਇਆ। ਗੁਰੂ ਨਾਨਕ ਸਾਹਿਬ ਨੇ ਇਹ ਹੈਰਾਨਗੀ ਤੋਂ ਵੱਡਾ ਹੈਰਾਨ ਕਰਨ ਵਾਲਾ ਕੌਤਕ ਦੁਨੀਆ ਨੂੰ ਦਿਖਾ ਦਿੱਤਾ। ਅਖੀਰ ਕਹਿੰਦੇ ਕਾਇਆ ਪਲਟ, ਕਾਇਆ ਕੀ ਹੁੰਦਾ? ਸਰੀਰ। ਆਪਣੀ ਕਾਇਆ ਨੂੰ ਪਲਟਦਾ ਕਿ ਤਾਂ ਬਦਲ ਕੇ, ਪਲਟਣਾ ਕੀ ਹੁੰਦਾ? ਬਦਲ ਲੈਣਾ। ਕਾਇਆ ਪਲਟ, ਆਪਣੀ ਕਾਇਆ ਨੂੰ ਆਪਣੇ ਸਰੀਰ ਨੂੰ ਬਦਲ ਕੇ ਸਰੂਪ ਬਣਾਇਆ। ਹੁਣ ਆਪਣਾ ਸਰੂਪ ਬਾਬੇ ਲਹਿਣੇ ਨੂੰ ਗੁਰੂ ਅੰਗਦ ਸਾਹਿਬ ਨੂੰ ਬਣਾ ਲਿਆ। ਭਾਵ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀ ਆਤਮਿਕ ਜੋਤ ਸੀ ਜਿਹੜੀ, ਗਿਆਨ ਦੀ ਜੋਤ ਸੀ ਜਿਹੜੀ, ਉਸ ਗਿਆਨ ਦੀ ਜੋਤ ਦੇ ਰਾਹੀਂ, ਕਿਉਂਕਿ ਗੁਰੂ ਨਾਨਕ ਸਾਹਿਬ ਗਿਆਨ ਨੇ, ਤੇ ਉਹ ਗਿਆਨ ਹੁਣ ਜੋਤ ਰੂਪ ਬਾਬੇ ਲਹਿਣੇ ਅੰਦਰ ਟਿਕ ਗਿਆ। ਗੁਰਮੁਖੋ, ਕਾਇਆ ਪਲਟ ਸਰੂਪ ਬਣਾਇਆ, ਆਪਣੀ ਕਾਇਆ ਨੂੰ ਬਦਲ ਕੇ ਹੁਣ ਆਪਣਾ ਰੂਪ ਬਾਬੇ ਲਹਿਣੇ ਨੂੰ ਬਣਾ ਲਿਆ।